ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Despunjab, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਜਿੱਥੇ ਪੰਜਾਬੀਆਂ ਨੂੰ ਲੈ ਕੇ, ਸਿੱਖਾਂ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਆਪਾਂ ਕਈ ਵਾਰੀ ਜਿਹੜਾ ਉਹ ਕਈ ਵੱਖ-ਵੱਖ ਵਿਸ਼ਿਆਂ ਤੇ ਗੱਲਾਂ ਕਰਦੇ ਰਹਿੰਦੇ ਆ, ਚਿੰਤਾ ਜ਼ਾਹਰ ਕਰਦੇ ਆ, ਲੀਡਰਾਂ ਦੇ ਬਾਰੇ ਤੁਸੀਂ ਦੱਸਦੇ ਹੋ ਵੀ ਲੀਡਰਾਂ ਨੇ ਕੀ ਕੁਝ ਕੀਤਾ ਇਤਿਹਾਸ ਦੇ ਵਿੱਚ ਜਾਂ ਅੱਗੇ ਭਵਿੱਖ ਦੇ ਵਿੱਚ ਇਹ ਕੀ ਕਰ ਰਹੇ ਆ, ਪਰ ਇੱਕ ਨਵੀਂ ਰਿਪੋਰਟ ਸਾਹਮਣੇ ਆਈ ਹੈ ਜਿਹਦੇ ਵਿੱਚ ਪੰਜਾਬੀ ਨੌਜਵਾਨ ਜਿਹੜੇ ਆ, ਖਾਸ ਤੌਰ ਤੇ ਸਿੱਖਾਂ ਦੇ ਜਿਹੜੇ ਮੁੰਡੇ ਆ, ਇਹ ਫੌਜ ਦੇ ਵਿੱਚ ਭਰਤੀ ਨਹੀਂ ਹੋ ਰਹੇ ਜਾਂ ਇਹਨਾਂ ਨੂੰ ਭਰਤੀ ਨਹੀਂ ਕੀਤਾ ਜਾ ਰਿਹਾ, ਇਹਨਾਂ ਦਾ ਫਿਜ਼ੀਕਲ ਟੈਸਟ ਜਿਹੜਾ ਉਹ ਵੀ ਨਹੀਂ ਕਲੀਅਰ ਹੋ ਰਿਹਾ। ਇਹ ਸਾਰਾ ਮਾਮਲਾ ਕੀ ਹੈ? ਗਿਣਤੀ ਹੌਲੀ-ਹੌਲੀ ਪੰਜਾਬੀਆਂ ਦੀ ਫੌਜ ਦੇ ਵਿੱਚ ਜਿਹੜੀ ਆ ਉਹ ਘਟਦੀ ਜਾ ਰਹੀ ਹੈ। ਦੂਜਾ ਮਾਮਲਾ ਇਹ ਹੈ ਵੀ ਕੰਚਨਪ੍ਰੀਤ ਜਿਹੜੀ ਹੈ ਉਹ ਅਚਾਨਕ ਅੱਜ ਮਜੀਠਾ ਥਾਣੇ ਦੇ ਵਿੱਚ ਪੇਸ਼ ਹੋ ਜਾਂਦੀ ਹੈ। ਹੁਣ ਇਹ ਬੀਬੀ ਨੇਪਾਲ ਤੋਂ ਆਈ ਹੈ, ਕੈਨੇਡਾ ਤੋਂ ਵਾਪਸ ਆਈ ਹੈ, ਇੱਥੇ ਸੀਗੀ। ਇਹਦੇ ਚੱਕਰ ਦੇ ਵਿੱਚ ਐਸਐਸਪੀ ਮਨਿੰਦਰ ਸਿੰਘ ਜਿਹੜੇ ਅੰਮ੍ਰਿਤਸਰ ਰੂਰਲ ਆ, ਉਹ ਸਸਪੈਂਡ ਹੋ ਜਾਂਦੇ ਆ। ਤੀਜਾ ਅਹਿਮ ਮਾਮਲਾ ਪੱਟੀ ਸਾਹਿਬ, 1984 ਦੇ ਵਿੱਚ ਜਦੋਂ ਕਤਲੇਆਮ ਹੋਇਆ ਤਾਂ ਇੱਕ ਸ਼ਖਸ ਬਲਵਾਨ ਖੋਖਰ ਜਿਹਦਾ ਨਾਮ ਆ, ਉਹਨੇ ਵੱਧ ਚੜ੍ਹ ਕੇ ਆਪਣੇ ਲੀਡਰਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਸਿੱਖਾਂ ਤੇ ਬਹੁਤ ਤਸ਼ੱਦਦ ਕੀਤਾ, ਕਤਲੇਆਮ ਕੀਤਾ। ਹੁਣ ਉਸ ਮਾਮਲੇ ਦੇ ਵਿੱਚ, 1984 ਵਾਲੇ ਮਾਮਲੇ ਦੇ ਵਿੱਚ, ਖਾਸ ਤੌਰ ਤੇ ਖੋਖਰ ਵਾਲੇ ਮਾਮਲੇ ਦੇ ਵਿੱਚ ਅਦਾਲਤ ਕੀ ਕੁਝ ਕਰਨ ਜਾ ਰਹੀ ਹੈ, ਇਹ ਤੁਹਾਡੇ ਤੋਂ ਜਾਣਦੇ ਹਾਂ। ਫਿਰ ਗੱਲ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਵੀ ਕਰਾਂਗੇ, ਪੀਯੂ ਮਾਮਲੇ ਤੇ ਵੀ ਕਰਾਂਗੇ, ਪਰ ਸਭ ਤੋਂ ਪਹਿਲਾਂ ਜਿਹੜਾ ਡਾਟਾ ਪੰਜਾਬੀਆਂ ਨੂੰ ਲੈ ਕੇ, ਖਾਸ ਤੌਰ ਤੇ ਸਿੱਖਾਂ ਨੂੰ ਲੈ ਕੇ ਫੌਜ ਸੰਬੰਧੀ ਸਾਹਮਣੇ ਆਇਆ, ਉਹਦੇ ਬਾਰੇ ਪੱਟੀ ਸਾਹਿਬ ਚਾਨਣਾ ਪਾਓ ਜਰਾ।
ਸਿੱਖਾਂ ਦੀ ਫੌਜ ਦੇ ਵਿੱਚ ਭਰਤੀ 9% ਹੁੰਦੀ ਸੀ ਤੇ ਜਦੋਂ ਜਗਜੀਵਨ ਰਾਮ ਸਾਡੇ ਡਿਫੈਂਸ ਮਿਨਿਸਟਰ ਬਣਦੇ ਨੇ, ਉਹਨਾਂ ਨੇ ਘਟਾ ਕੇ 2%, ਮਤਲਬ ਜਿੰਨੀ ਤੁਹਾਡੀ ਕੌਮ ਦੀ ਪਾਪੂਲੇਸ਼ਨ ਉਹਦੇ ਹਿਸਾਬ ਨਾਲ ਕਰ ਦਿੱਤੀ ਸੀ। ਤੇ ਮੈਂ ਇਹ ਗੱਲ ਸਪਸ਼ਟ ਕਰ ਦਿਆਂ ਵੀ ਅੱਜ ਤੱਕ ਜਿੰਨੀਆਂ ਵੀ ਜੰਗਾਂ ਕਿਸੇ ਨੇ ਜਿੱਤੀਆਂ ਉਹ ਸਿੱਖਾਂ ਦੇ ਸਿਰ ਤੇ ਜਿੱਤੀਆਂ, ਭਾਵੇਂ ਪਹਿਲੀ ਵਰਲਡ ਵਾਰ ਹੋਵੇ ਜਾਂ ਦੂਸਰੀ ਵਰਲਡ ਵਾਰ ਹੋਵੇ, ਇਜ਼ਰਾਈਲ ਹੋਵੇ ਜਾਂ ਫਰਾਂਸ ਹੋਵੇ। ਤੋਂ 62 ਦੀ ਜੰਗ ਹੋਵੇ, 1965 ਦੀ ਜੰਗ ਹੋਵੇ, 1971 ਦੀ ਜੰਗ ਹੋਵੇ ਤੇ ਇੱਥੋਂ ਤੱਕ ਕਿ ਸਾਡੀ ਕਾਰਗਿਲ ਦੀ ਜੰਗ ਹੋਵੇ, 9 ਜੰਗਾਂ ਤੁਹਾਨੂੰ ਮੈਂ ਗਿਣਾਤੀਆਂ ਨੇ ਜਿਹੜੀਆਂ ਸਿੱਖਾਂ ਨੇ ਆਪਣੇ ਬਲਬੂਤੇ ਤੇ ਜਿੱਤੀਆਂ ਨੇ। ਸਿੱਖ ਹੀ ਸਨ ਜਿਨ੍ਹਾਂ ਦਾ ਰਾਜ ਪਸ਼ਾਵਰ ਤੋਂ ਲੈ ਕੇ ਤੇ ਲਦਾਖ ਤੋਂ ਅੱਗੇ ਚੀਨ ਤੱਕ ਰਾਜ ਸੀਗਾ।
ਤੇ ਸਿੱਖਾਂ ਦੀ ਆਬਾਦੀ ਜਿਹੜੀ ਪਾਪੂਲੇਸ਼ਨ ਆ, ਉਹ ਜਾਣ ਬੁੱਝ ਕੇ ਘਟਾਈ ਜਾ ਰਹੀ ਹੈ ਤੇ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੋਈ ਸਿੱਖ ਬ੍ਰਿਗੇਡੀਅਰ ਪਗੜੀਧਾਰੀ ਨਹੀਂ ਦਿਸੇਗਾ। ਅੱਜ ਦੀ ਡੇਟ ਦੇ ਵਿੱਚ ਜਿਹੜਾ 400 ਦਾ ਬੈਚ ਜਾਂਦਾ ਵਾ ਐਨਡੀਏ ਦੇ ਵਿੱਚੋਂ, ਉਹਦੇ ਵਿੱਚ ਕੋਈ ਸਮਾਂ ਸੀ, ਅੱਜ ਤੋਂ ਤੁਸੀਂ 50 ਸਾਲ 60 ਸਾਲ ਪਿੱਛੇ ਚੱਲ ਜਾਓ ਤੇ ਉਹਦੇ ਵਿੱਚੋਂ ਘੱਟੋ ਘੱਟ 100 ਦੇ ਕਰੀਬ ਪੰਜਾਬੀ ਤੇ 70-80 ਦੇ ਕਰੀਬ ਜਿਹੜੇ ਸੀ ਸਾਡੇ ਸਿੱਖ ਪਗੜੀ ਧਾਰੀ ਤੇ ਦਾੜੇ ਵਾਲੇ ਵੀ ਜਿਹੜੇ ਸੀ ਲੋਕ ਜਾਂਦੇ ਸੀ। ਅੱਜ ਉਹਨਾਂ ਦੀ ਗਿਣਤੀ 1-2 ਰਹਿ ਗਈ ਹੈ ਤੇ ਉਹਦੇ ਵਿੱਚੋਂ ਪੱਗ ਵਾਲਾ ਕੋਈ ਬੈਟਰੀ ਮਾਰਿਆ ਲੱਭਦਾ, ਬਾਕੀ ਉਹ ਵੀ ਤੇ ਕਲੀਨ ਸ਼ੇਵ ਨਹੀਂ ਹੁੰਦਾ। ਇਹ ਸਾਡੀ ਫੌਜ ਲਈ ਚਿੰਤਾ ਦਾ ਵਿਸ਼ਾ ਵਾ। ਜਿਹੜੀ ਭਾਰਤੀ ਫੌਜ ਆ ਉਹਦੇ ਵਿੱਚ ਸਭ ਤੋਂ ਵਧੀਆ ਜੌਬ ਇਹ ਆ, 60-70 ਹਜ਼ਾਰ ਤਨਖਾਹ ਮਿਲਦੀ ਆ, ਮੈਡੀਕਲ ਫ੍ਰੀ ਮਿਲਦਾ ਵਾ, ਸ਼ਾਮ ਨੂੰ 2 ਰਮ ਪੈਗ ਦੇ ਫ੍ਰੀ ਮਿਲਦੇ ਆ ਤੇ ਇੱਥੋਂ ਤੱਕ ਕਿ ਖਾਣਾ ਪੀਣਾ ਫ੍ਰੀ ਮਿਲਦਾ, ਤੁਹਾਡੀ ਸੇਵਿੰਗ ਆ। ਫਿਰ ਫੌਜ ਦੇ ਵਿੱਚ ਜਿੰਨੀਆਂ ਸਹੂਲਤਾਂ ਉਹ ਕਿਤੇ ਵੀ ਸਹੂਲਤਾਂ ਨਹੀਂ ਹੈਗੀਆਂ। ਤੇ ਭਾਰਤ ਸਰਕਾਰ ਦਾ ਇਸ ਪਾਸੇ ਧਿਆਨ ਜ਼ਰੂਰ ਆ, ਉਹ ਚਾਹੁੰਦੇ ਵੀ ਵੱਧ ਤੋਂ ਵੱਧ ਸਾਡੇ ਜਿਹੜੇ ਫੌਜੀ ਸਿੱਖ ਹੋਣ, ਲੇਕਿਨ ਸਿੱਖਾਂ ਦੀ ਪ੍ਰਵਿਰਤੀ ਪਲਟ ਗਈ ਹੈ। ਕਿਸੇ ਵੇਲੇ ਹਰ ਪਿੰਡ ਦੇ ਵਿੱਚ 1 2 2 4 ਜਿਹੜੇ ਸੀ ਉਹ ਸਿੱਖ ਫੌਜੀ ਜ਼ਰੂਰ ਹੁੰਦੇ ਸੀਗੇ। ਅੱਜ ਕੱਲ੍ਹ ਉਹਨਾਂ ਦੀ ਗਿਣਤੀ ਨਾ ਦੇ ਬਰਾਬਰ ਹੋ ਗਈ ਹੈ। ਇੱਕ ਤੇ ਸਾਨੂੰ ਨਸ਼ਿਆਂ ਨੇ ਮਾਰਤਾ ਤੇ ਦੂਸਰਾ ਸਾਨੂੰ ਵਿਦੇਸ਼ਾਂ ਦੀ ਦੌੜਾਂ ਨੇ ਮਾਰਤਾ। 12ਵੀਂ ਪਾਸ ਮੁੰਡੇ ਨੇ ਕੀਤਾ, ਆਈਲੈਟਸ ਕੀਤੀ ਤੇ ਵਿਦੇਸ਼ ਨੂੰ ਭੱਜ ਗਏ। ਸਾਡੀਆਂ ਸਰਕਾਰਾਂ ਆਈਆਂ, ਸੁਖਬੀਰ ਸਿੰਘ ਬਾਦਲ ਨੇ ਕਹਿਤਾ ਵੀ ਜਿਹੜਾ ਵਿਦੇਸ਼ ਜਾਣਾ ਚਾਹੂਗਾ ਅਸੀਂ ਉਹਨੂੰ ਸਪੈਸ਼ਲ ਘੱਟ ਪੈਸਿਆਂ ਤੇ ਲੋਨ ਦਿਆਂਗੇ, ਪੱਟ ਵਿਆਜ ਤੇ ਲੋਨ ਦਿਆਂਗੇ ਅਸੀਂ। ਕੁਲਦੀਪ ਸਿੰਘ ਧਾਰੀਵਾਲ ਜਦੋਂ ਇਹ ਬਣਦੇ ਨੇ NRI minister, ਤੇ ਇਹ ਕੀ ਕਹਿੰਦੇ ਵੀ ਅਸੀਂ ਆਈਲੈਟਸ ਸੈਂਟਰ ਸਰਕਾਰੀ ਤੌਰ ਤੇ ਖੋਲਾਂਗੇ। ਇਹ ਨਹੀਂ ਕਿਹਾ ਬੱਚਿਆਂ ਨੂੰ ਪ੍ਰੇਰਿਤ ਕਰਕੇ ਇੱਥੇ ਆਪਣੇ ਸੂਬੇ 'ਚ ਆਪਣੇ ਦੇਸ਼ 'ਚ ਰਹਿ ਕੇ ਸੇਵਾ ਕਰਨ ਦਾ ਮੌਕਾ ਦਿਆਂਗੇ ਤੇ ਇਹੋ ਜਿਹੀਆਂ ਅਕੈਡਮੀਆਂ ਖੋਲਾਂਗੇ ਜਿਹੜੀਆਂ ਸਾਡੀਆਂ ਬਕਾਇਦਾ ਤੌਰ ਤੇ ਆਰਮੀ 'ਚ ਭਰਤੀ ਕਰਨ ਦੇ ਕਾਬਲ ਬਣਾਉਂਦੀਆਂ ਨੇ।
ਪਰ ਸਾਹਿਬ, ਹੁਣ ਵਿਦੇਸ਼ਾਂ ਦੇ ਵਿੱਚ ਵੀ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ, ਮੁੰਡੇ ਵਾਪਸੀ ਆ ਰਹੇ ਬੱਚੇ।
ਸਾਡੇ ਉਹ ਵੱਖਰੀ ਗੱਲ, ਲੇਕਿਨ ਸਾਡੇ ਬੱਚੇ ਟੈਸਟ ਹੀ ਨਹੀਂ ਪਾਸ ਕਰ ਆਉਂਦੇ। ਜੇ ਬੱਚੇ ਟੈਸਟ ਪਾਸ ਕਰ ਲੈਣ ਤੇ ਫਿਜ਼ੀਕਲੀ ਰਹਿ ਜਾਂਦੇ ਨੇ। ਘਿਓ ਖਵਾਈਏ ਮੱਲਾਂ ਨੂੰ ਤੇ ਸ਼ਰਾਬ ਪੀਈਏ ਗੱਲਾਂ ਨੂੰ, ਜਿਹੜੇ ਮੱਲਾਂ ਨੂੰ ਘਿਓ ਖਵਾਉਂਦੇ ਸੀਗੇ, ਸਾਡੇ ਫੌਜ ਚੋਂ ਜਵਾਨ ਆ ਕੇ ਪਿੰਡਾਂ ਦੀਆਂ ਛਿੰਝਾਂ 'ਚ ਘੁਲਦੇ ਹੁੰਦੇ ਸੀਗੇ।
ਵੀ ਇੰਨੀ ਘਰ ਦੇ ਵਿੱਚ, ਇੰਨੀ ਘਰ ਦੇ ਵਿੱਚ ਹੁੰਦਾ ਹੁੰਦਾ ਸੀ ਵੀ ਭਾਈ ਇਹ ਬੱਚੇ ਦੀ ਪੂਰੀ ਸੇਵਾ ਕਰੋ, ਇਹ ਜਾ ਕੇ ਮੈਚ ਜਿੱਤਣਾ ਇਹਨੇ, ਦੰਗਲ ਜਿੱਤਣਾ ਇਹਨੇ, ਦੰਗਲ ਕਹਿੰਦੇ ਸੀ ਘੋਲ। ਇੱਥੋਂ ਤੱਕ ਪਿੰਡਾਂ ਦੇ ਵਿੱਚ ਜਿਹੜੇ ਨੌਜਵਾਨ ਬਕਾਇਦਾ ਖੇਡ ਦੇ ਵਿੱਚ ਮੱਲਾਂ ਮਾਰਦੇ ਸੀ ਤੇ ਪਿੰਡ ਵਾਲੇ ਘਿਓ ਇਕੱਠਾ ਕਰਕੇ ਦਿੰਦੇ ਸੀ ਵੀ ਇਹ ਪਿੰਡ ਦੀ ਆਨ ਤੇ ਸ਼ਾਨ। ਮੇਰੇ ਸਾਹਮਣੇ ਦੀ ਗੱਲ, ਜੋਤਾ ਸਭਰਾਈਆ ਹੁੰਦਾ ਸੀ, ਬੜਾ ਤਕੜਾ ਕਬੱਡੀ ਦਾ ਖਿਡਾਰੀ ਹੁੰਦਾ ਸੀਗਾ, ਗੱਜਣ ਹੁੰਦਾ ਸੀਗਾ। ਇਹਨਾਂ ਨੂੰ ਲੋਕੀ, ਪਿੰਡ ਦੇ ਲੋਕ ਘਿਓ ਇਕੱਠਾ ਕਰਕੇ ਦਿੰਦੇ ਹੁੰਦੇ ਸੀ ਵੀ ਘਿਓ ਵੱਧ ਤੋਂ ਵੱਧ ਖਵਾਓ ਇਹਨਾਂ ਨੂੰ, ਇਹਨਾਂ ਦੀ ਵੱਧ ਤੋਂ ਵੱਧ ਸੇਵਾ ਕਰੋ। ਕਿਸੇ ਵਿਆਹ ਸ਼ਾਦੀ 'ਚ ਮੀਟ ਬਣਦਾ ਸੀ ਬੱਕਰੇ ਦਾ ਤੇ ਪਹਿਲਾਂ ਭਲਵਾਨ ਵਾਸਤੇ ਕੱਢਿਆ ਜਾਂਦਾ ਸੀ, ਭਲਵਾਨ ਨੂੰ ਛਕਾਓ ਵੀ ਉਹ ਸਾਡੇ ਪਿੰਡ ਦੀ ਆਨ ਤੇ ਸ਼ਾਨ। ਅੱਜ ਉਹ ਗੱਲਾਂ ਨਹੀਂ ਰਹੀਆਂ, ਅਸੀਂ ਉਹਨਾਂ ਤੋਂ ਦੂਰ ਚਲੇ ਗਏ। ਉਹਦਾ ਕਾਰਨ ਹੈ ਵੀ ਸਾਡਾ ਸੱਭਿਆਚਾਰ ਹੀ ਚੇਂਜ ਕਰਕੇ ਰੱਖਤਾ ਅਗਲਿਆਂ ਨੇ। ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਵੇ ਰੱਬਾ ਸਾਨੂੰ ਤੁਰਨਾ ਪਿਆ। ਸਾਡਾ ਸੱਭਿਆਚਾਰ ਇਹ ਸੀਗਾ, ਸਾਡਾ ਸੱਭਿਆਚਾਰ ਇਹ ਸੀ, ਮੈਂ ਗੱਭਰੂ ਦੇਸ਼ ਪੰਜਾਬ ਦਾ, ਲੰਮਾ ਸਰੂ ਜਵਾਨ, ਮੇਰਾ ਵੱਟ ਮੁੱਛਾਂ ਦਾ ਵੇਖ ਕੇ ਦੁਸ਼ਮਣ ਦਿਲ ਘਬਰਾਨ। ਅੱਜ ਕੀ ਆ, ਡਿਚਕ ਡਿਚਕ ਡਿਚਕ, ਕੋਈ ਸਮਝ ਨਹੀਂ ਆਉਂਦੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਭੱਟੀ ਸਾਹਿਬ, ਮੈਂ ਤੁਹਾਡੀ ਗੱਲ ਵਿੱਚ ਇਹ ਕੱਟਦਾ, ਇੱਕ ਨਾ ਗੀਤ ਆਇਆ ਸੀ ਕੋਈ 10-15 ਸਾਲ ਪਹਿਲਾਂ, ਉਹ ਗੀਤ ਦੇ ਬੋਲ ਏਦਾਂ ਸੀਗਾ ਵੀ ਚਿੱਟੇ ਚਾਦਰੇ ਜ਼ਮੀਨਾਂ ਗਹਿਣੇ ਤੇ ਪੁੱਤ ਸਰਦਾਰਾਂ ਦੇ। ਉਹਦਾ ਮਿਊਜ਼ਿਕ ਏਦਾਂ ਡਿਚਕ ਡਿਚਕ ਬਣਾਇਆ ਸੀਗਾ। ਹੁਣ ਉਹਦੇ ਅਰਥ ਤੇ ਟਿੱਚਰ ਕੀਤੀ ਲਿਖਣ ਵਾਲੇ ਨੇ, ਤੇ ਉਹ ਮੁੰਡੇ ਭੰਗੜਾ ਪਾਈ ਜਾਂਦੇ, ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਵੀ ਉਹ ਲਿਖਣ ਵਾਲਾ ਤੁਹਾਨੂੰ ਨਸੀਹਤ ਦੇ ਰਿਹਾ, ਟਿੱਚਰ ਕਰ ਰਿਹਾ ਵੀ ਅਕਲ ਕਰੋ, ਤੇ ਉਹ ਤੇ ਮੰਡੀਰ ਭੰਗੜਾ ਪਾਈ ਜਾਂਦੀ ਹੈ, ਚਿੱਟੇ ਚਾਦਰੇ ਜ਼ਮੀਨਾਂ ਗਹਿਣੇ ਤੇ ਪੁੱਤ ਸਰਦਾਰਾਂ ਦੇ।
ਜੀ। ਬਿਲਕੁਲ ਬਿਲਕੁਲ। ਸਾਡਾ ਸੱਭਿਆਚਾਰ ਜਿਹੜਾ ਸੀ ਨਾ, ਸੱਭਿਆਚਾਰ ਵਿਰਸਾ ਸੀ ਸਾਡਾ, ਸਾਡਾ ਜਿਹੜਾ ਵਿਰਸਾ ਸੀ ਮੱਲਾਂ ਦਾ ਸੀਗਾ, ਸਾਡਾ ਵਿਰਸਾ ਅਮਲੀਆਂ ਦਾ ਨਹੀਂ ਸੀਗਾ, ਨਸ਼ੇੜੀਆਂ ਦਾ ਨਹੀਂ ਸੀਗਾ, ਗੈਂਗਸਟਰ ਦਾ ਨਹੀਂ ਸੀਗਾ। ਸਾਡੇ ਤੇ ਕਹਿੰਦੇ ਸੀ ਕੋਈ ਧੀ ਭੈਣ ਬੱਸ ਚੜ੍ਹ ਜਾਂਦੀ ਸੀ ਤੇ ਪਿੰਡ ਦੇ ਲੋਕ ਉੱਠ ਕੇ ਖਲੋ ਜਾਂਦੇ ਸਾਰੇ ਵੀ ਭੈਣ ਜੀ ਤੁਸੀਂ ਬੈਠੋ ਇੱਥੇ, ਤੁਸੀਂ ਸਾਡੀ ਆਨ ਤੇ ਸ਼ਾਨ। ਤੇ ਅੱਜ ਕੱਲ੍ਹ ਤੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਬਖਸ਼ਦੇ, ਬਾਕੀ ਕੀ ਰਹਿ ਗਏ? ਇਸ ਕਰਕੇ ਸਾਡੀ ਜਿਹੜੀ ਭਰਤੀ ਆਰਮੀ 'ਚ ਘਟਦੀ ਚ ਇੱਕ ਚਿੰਤਾ ਦਾ ਵਿਸ਼ਾ ਵਾ, ਦੇਸ਼ ਲਈ ਵੀ ਚਿੰਤਾ ਦਾ ਵਿਸ਼ਾ, ਸਾਡੇ ਲਈ ਵੀ ਚਿੰਤਾ ਦਾ ਵਿਸ਼ਾ।
ਪਰ ਸਰ, ਦੇਸ਼ ਕਿਉਂ ਚਿੰਤਾ ਕਰੂਗਾ? ਉਹ ਤੇ ਸਾਡੇ ਨਾਲ ਵੈਰ ਕੱਢਣ ਡਏ ਆ, ਚੰਡੀਗੜ੍ਹ ਖੋਹਣ ਨੂੰ ਫਿਰਦੇ ਆ। ਪੀਯੂ ਵਾਲਾ ਮਸਲਾ ਦੇਖੋ, ਹੁਣ ਉਹ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਉਹਨਾਂ ਨੇ ਅਨਾਉਂਸਮੈਂਟ ਕਰਤੀ, ਤਰੀਕ ਭਾਵੇਂ ਅਜੇ ਨਹੀਂ ਅਨਾਉਂਸ ਕੀਤੀ। ਉਹ ਕਿਉਂ ਚਿੰਤਾ ਕਰਨਗੇ? ਇਹ ਤੇ ਸਾਨੂੰ ਹੀ ਸੋਚਣਾ ਪੈਣਾ। ਨਾਲੇ ਜਿਹੜੀ ਰਿਪੋਰਟ ਦੀ ਤੁਸੀਂ ਚਰਚਾ ਕਰ ਰਹੇ ਹੋ, ਮੈਂ ਵੀ ਦੇਖੀ ਆ, ਉਹਦੇ ਵਿੱਚ ਸਟੈਮਨੇ ਦਾ ਜ਼ਿਕਰ ਆਇਆ ਵੀ ਪੰਜਾਬੀ ਗੱਭਰੂਆਂ ਦੇ ਵਿੱਚ ਹੁਣ ਉਹ ਪਹਿਲਾਂ ਵਾਲੀ ਜਾਨ ਵੀ ਹੈ ਨਹੀਂ। ਕਹਿੰਦੇ ਸਟੈਮਨਾ ਇਹਨਾਂ ਕੋਲ ਫਿਜ਼ੀਕਲ ਟੈਸਟ ਵੀ ਕਲੀਅਰ ਨਹੀਂ ਹੁੰਦਾ ਹੁਣ ਬਹੁਤਿਆਂ ਕੋਲ।
ਤੇ ਮੈਂ ਤਾਂ ਪਹਿਲਾਂ ਵੀ ਕਿਹਾ, ਮੈਂ ਇਹੀ ਗੱਲ ਕਹੀ ਆ ਪਹਿਲੀ ਗੱਲ ਤੇ ਰਿਟਨ ਟੈਸਟ ਨਹੀਂ ਹੁੰਦਾ, ਜੇ ਰਿਟਨ ਟੈਸਟ ਹੋ ਗਿਆ ਤੇ ਫਿਜ਼ੀਕਲ ਨਹੀਂ ਹੁੰਦਾ। ਮੈਂ ਤਾਂ ਪਹਿਲੀ ਗੱਲ ਕਹੀ ਹੈ, ਸ਼ੁਰੂ 'ਚ ਮੈਂ ਗੱਲ ਸ਼ੁਰੂ ਤੋਂ ਕੀਤੀ ਹੈ। ਦੂਸਰੀ ਚੀਜ਼, ਮੈਂ ਤੁਹਾਨੂੰ 9 ਜੰਗਾਂ ਗਿਣਾਈਆਂ, 9 ਜੰਗਾਂ ਜਿਹੜੀਆਂ ਸਿਰਫ ਸਿੱਖਾਂ ਦੀ ਬਦੌਲਤ ਜਿੱਤੀਆਂ ਗਈਆਂ ਨੇ। ਜਨਰਲ ਹਰਬਖਸ਼ ਸਿੰਘ 1965 ਦੀ ਜੰਗ ਜਦੋਂ ਪੈਟਨ ਟੰਕ ਦੀ ਕਬਰਸਤਾਨ ਭਿੱਖੀਵਿੰਡ ਬਣਾਈ ਹੈ, ਕੀ ਕਿਹਾ ਸੀ ਚੌਧਰੀ ਜਨਰਲ ਨੇ ਵੀ ਤੁਸੀਂ ਬਿਆਸ ਦਾ ਪੁਲ ਤੋੜ ਕੇ ਉਰਲੇ ਪਾਸੇ ਆ ਜਾਓ ਤੇ ਜਿਹੜਾ ਪਰਲਾ ਇਲਾਕਾ ਮੱਝ ਦਾ ਨੂੰ ਮਰਨ ਦੇ ਸੜਨ ਦੇ ਜੋ ਨਾ ਕਰ ਦਿਓ ਤੁਸੀਂ। ਤੇ ਜਿਸ ਏਰੀਏ ਤੇ ਸਾਡਾ ਬਕਾਇਦਾ ਤੌਰ ਤੇ ਪਾਕਿਸਤਾਨ ਨੇ ਕੁਝ ਏਰੀਏ ਤੇ ਕਬਜ਼ਾ ਕੀਤਾ ਸੀ ਖੇਮਕਰਨ ਸੈਕਟਰ ਦੇ ਵਿੱਚ, ਇੰਨੇ ਕੁ ਭੁੱਖੜ ਲੋਕ ਸੀਗੇ ਜਿਹੜੇ ਸ਼ਤੀਰ ਪਾਏ ਨੇ ਟੇਢੇ ਮੇਢੇ ਜਿਹੇ ਸੀ ਕੱਟ ਕੇ, ਉਹ ਵੀ ਲਾਹ ਕੇ ਲੈ ਗਏ ਸੀ, ਇੱਟਾਂ ਪੁੱਟ ਕੇ ਲੈ ਗਏ ਸੀ। ਬਾਕੀ ਗੱਲ ਛੱਡੋ ਤੁਸੀਂ, ਇੱਟ ਵੀ ਨਹੀਂ ਸੀ ਕੋਈ ਛੱਡੀ ਸਾਡੀ ਪੱਕੀ ਉੱਥੇ। ਇਹ ਹਾਲਤ ਸੀ ਸਾਡੀ। ਤੇ ਜੇ ਜਨਰਲ ਹਰਭਗਤ ਸਿੰਘ ਜਾਂਦੇ ਚਲੇ ਜਾਂਦੇ, ਆਖੇ ਲੱਗ ਕੇ ਪੁਲ ਤੋੜ ਕੇ ਪਿਛਾਂਹ ਚੱਲ ਜਾਂਦੇ ਤੇ ਇਹਨੂੰ ਲਵਾਰਸ ਕਰ ਦਿੰਦੇ, ਸਾਡਾ ਹਰਿਮੰਦਰ ਸਾਹਿਬ ਢਾਹ ਕੇ ਲੈ ਜਾਣੇ ਅਗਲਿਆਂ ਨੇ। ਹਰਿਮੰਦਰ ਸਾਹਿਬ ਦੀ ਸੋਨਾ ਲੱਗਾ ਲਾਹ ਕੇ ਲੈ ਜਾਣਾ ਸੀ ਅਗਲਿਆਂ ਨੇ, ਉਹਦੀ ਇੱਟਾਂ ਵੀ ਪੁੱਟ ਕੇ ਲੈ ਜਾਣੀਆਂ ਸੀ ਇਹਨਾਂ ਨੇ। ਲੇਕਿਨ ਜਨਰਲ ਹਰਭਗਤ ਸਿੰਘ ਨੇ ਇੰਨੀ ਗੱਲ ਕਹੀ ਸੀ, ਅਸੀਂ ਨਨਕਾਣਾ ਸਾਹਿਬ ਖੋਹ ਲਿਆ ਵਾ, ਹਰਿਮੰਦਰ ਨਹੀਂ ਖੋਵਾਂਗੇ, ਜੋ ਮਰਜ਼ੀ ਹੋ ਜਾਏ, ਸ਼ਹੀਦੀਆਂ ਪਾ ਦਿਆਂਗੇ ਅਸੀਂ, ਜੋ ਮਰਜ਼ੀ ਹੋ ਜਾਏ। ਤੇ ਜਨਰਲ ਹਰਭਗਤ ਸਿੰਘ ਨੇ ਸਪੀਚ ਕੀਤੀ ਸੀ ਵੀ ਆਪਣੇ ਸਰੀਰ ਤੇ ਬਰੂਦ ਬੰਨ੍ਹ ਕੇ ਸਭ ਤੋਂ ਅੱਗੇ ਮੈਂ ਚੱਲੂੰਗਾ। ਜਵਾਨਾਂ ਨੇ ਕਿ ਨਹੀਂ, ਤੁਸੀਂ ਸਾਡੇ ਕਮਾਂਡਰ ਹੋ, ਤੁਸੀਂ ਸਾਨੂੰ ਗਾਈਡ ਕਰਨਾ, ਅਸੀਂ ਚੱਲਾਂਗੇ ਬੰਨ੍ਹ ਕੇ, ਤੁਸੀਂ ਕਮਾਂਡ ਕਰੋਗੇ ਸਾਨੂੰ। ਇੰਨਾ ਜਜ਼ਬਾ ਹੁੰਦਾ ਸੀਗਾ। ਜੇ ਬੰਗਲਾਦੇਸ਼ ਦੀ 90,000 ਫੌਜ ਨੂੰ ਸਰੈਂਡਰ ਕਰਾਇਆ ਸੀ, ਕਿਹਨੇ ਕਰਾਇਆ ਸੀਗਾ? ਬ੍ਰਿਗੇਡੀਅਰ ਸ਼ਬੇਗ ਸਿੰਘ ਨੇ, ਜਗਜੀਤ ਸਿੰਘ ਅਰੋੜਾ ਜਨਰਲ ਨੇ, ਜਿਹਦੇ ਅੱਗੇ ਨਿਆਜੀ ਸਾਹਿਬ ਨੇ ਆਪਣਾ ਪਿਸਤੌਲ ਰੱਖ ਕੇ ਤੇ ਸਾਈਨ ਕੀਤੇ ਸੀ ਮੈਂ ਸਰੈਂਡਰ ਕਰਦਾ। ਕਿਹਨੇ ਕਰਾਇਆ ਸੀਗਾ? ਅੰਗਰੇਜ਼ਾਂ ਨੇ ਪਹਿਲੀ ਲੜਾਈ ਜਿੱਤੀ, ਵਰਲਡ ਵਾਰ ਦੂਸਰੀ ਜਿੱਤੀ, ਕਿਹਦੇ ਸਿਰ ਜਿੱਤੀ ਸੀ? ਸਿੱਖਾਂ ਦੇ ਸਿਰ ਤੇ। ਸਿੱਖ ਫੌਜੀ ਗਏ ਸੀ ਜਿੱਤਣ ਵਾਸਤੇ ਉੱਥੇ। ਇਜ਼ਰਾਈਲ ਦੀ ਲੜਾਈ ਕਿਹਨੇ ਜਿੱਤੀ ਸੀਗੀ? ਸਿੱਖਾਂ ਨੇ ਜਿੱਤੀ ਸੀ। ਫਰਾਂਸ ਦੀ ਲੜਾਈ ਕਿਹਨੇ ਜਿੱਤੀ ਸੀ? ਸਿੱਖਾਂ ਨੇ ਜਿੱਤੀ ਸੀ। ਕਿਹੜੀ ਲੜਾਈ ਸਿੱਖਾਂ ਨੇ ਨਹੀਂ ਜਿੱਤੀ? ਤੁਸੀਂ ਕਹਿੰਦੇ ਹੋ ਵੀ ਸਿੱਖ ਨਾ ਭਰਤੀ ਹੋਣ ਤੇ ਕੋਈ ਗੱਲ ਨਹੀਂ ਕਿ ਸਰਕਾਰ ਚਿੰਤਤ ਆ। ਸਰਕਾਰ ਕਹਿੰਦੀ ਜਿੱਥੋਂ ਸਾਨੂੰ 5000 ਬੰਦੇ ਦੀ ਲੋੜ ਹੁੰਦੀ, ਸਾਨੂੰ 1000 ਮਿਲਦਾ ਸਿਰਫ ਉੱਥੋਂ। ਅਸੀਂ ਚਿੰਤਤ ਆ ਵੀ ਸਿੱਖ ਇੰਨੇ ਘੱਟ ਕਿਉਂ ਮਿਲ ਰਹੇ ਸਾਨੂੰ, ਸਿੱਖਾਂ 'ਚ ਪ੍ਰਵਿਰਤੀ ਇਹ ਘੱਟ ਕਿਉਂ ਰਹੀ ਹੈ। ਇਸ ਹਿਸਾਬ ਨਾਲ ਆਉਣ ਵਾਲੇ ਸਮਾਂ 'ਚ ਸਾਨੂੰ ਜਿਹੜਾ ਵਾ ਵਰਦੀ ਦਾੜ੍ਹੀ ਵਾਲਾ ਤੇ ਕੋਈ ਆਪਣਾ ਮੁੱਛਾਂ ਵਾਲਾ ਤੇ ਪਗੜੀ ਵਾਲਾ ਜਿਹੜਾ ਵਾ ਉਹ ਸਿੱਖ ਨਹੀਂ ਦਿਸਣਾ।
ਸਾਡੀ ਹਰ ਬਟਾਲੀਅਨ, ਜਿਹੜੀਆਂ ਸਾਡੀਆਂ ਰੈਜੀਮੈਂਟ ਹੈਗੀਆਂ ਨੇ, ਉਹਨਾਂ ਦੇ ਵਿੱਚ 100-100, 200-200 ਜਵਾਨ ਘੱਟ ਹੈ ਅੱਜ ਵੀ, ਬਾਕੀ ਤੇ ਵੱਖਰੀ ਗੱਲ ਆ। ਇਸ ਕਰਕੇ ਸਿੱਖਾਂ ਦੀ ਭਰਤੀ ਜਿਹੜੀ ਦੇਸ਼ ਲਈ ਵੀ ਚਿੰਤਾ ਦਾ ਵਿਸ਼ਾ ਤੇ ਸਾਡੇ ਲਈ ਵੀ ਚਿੰਤਾ ਦਾ ਵਿਸ਼ਾ। ਕੱਲ੍ਹ ਨੂੰ ਕੋਈ ਹੋਰ ਜਨਰਲ ਇੱਥੇ ਆ ਗਿਆ, ਮੈਂ 65 ਦੇ ਗੱਲ ਸਾਂਝੀ ਕਰਨ ਲੱਗਾ ਵਾਂ, ਜੇ ਨਹੀਂ ਕਰਨੀ ਚਾਹੀਦੀ। 65 ਦੀ ਜੰਗ ਸਮੇਂ ਜਿਹੜੇ ਸਾਡੇ ਮਦਰਾਸੀ ਲੋਕ ਲਾਏ ਸੀ ਇੱਥੇ, ਉਹ ਕਹਿੰਦੇ ਸੀ ਆ ਬੰਦੂਕ ਵੀ ਰੱਖ ਲਓ ਤੇ ਵਰਦੀ ਵੀ ਰੱਖ ਲਓ, ਸਿਵਲ ਕੱਪੜੇ ਦੇ ਦਿਓ ਤੇ ਤਾਂ ਕਿ ਭੱਜ ਸਕੀਏ ਇੱਥੋਂ। ਫਿਰ ਇਹਨਾਂ ਸਿੱਖ ਆਰਮੀ ਲਿਆਂਦੀ, ਜਿੰਨੀਆਂ ਪੈਟਨ ਟੈਂਕ ਤੋੜ ਗੰਨਾਂ ਸੀ ਸਾਰੀ ਲੈਂਦੀਆਂ ਇੱਥੇ, 4 ਕੇ 5 ਹੁੰਦੀਆਂ ਸਿਰਫ, ਉਹਨੇ 40-50 ਇਕੱਠੀਆਂ ਕਰ ਲਈਆਂ ਵੀ ਤੋੜਨੇ ਪੈਟਨ ਟੈਂਕ ਤੋੜੇ। ਉਹ ਟੈਂਕ ਤੋੜੇ ਜਿਨ੍ਹਾਂ ਨੇ ਅਜੇ 300-400 ਕਿਲੋਮੀਟਰ ਦਾ ਸਫ਼ਰ ਨਹੀਂ ਸੀ ਕੀਤਾ, ਨਵੇਂ ਟੈਂਕ ਸੀ ਅਜੇ। ਅਬਦੁਲ ਹਮੀਦ ਵਰਗਿਆਂ ਨੇ ਐਸਐਲ ਮਾਰ ਕੇ ਉਹਨੇ ਚੇਨ ਤੋੜੀ ਸੀ। ਚੇਨ ਤੋੜਨ ਤੋਂ ਬਾਅਦ ਪਤਾ ਲੱਗਿਆ ਵੀ ਇਹਦੀ ਕਮਜ਼ੋਰੀ ਕਿਹੜੀ ਹੈ। ਅਮਰੀਕਾ ਨੇ ਇੱਥੋਂ ਤੱਕ ਕਹੀ ਸੀ ਵੀ ਦੁਨੀਆ ਦੇ ਵਿੱਚ ਕੋਈ ਬੰਬ ਨਹੀਂ ਬਣਿਆ, ਕੋਈ ਬਰੂਦ ਨਹੀਂ ਬਣਿਆ ਜਿਹੜਾ ਪੈਟਨ ਟੈਂਕ ਦਾ ਮੁਕਾਬਲਾ ਕਰ ਸਕੇ। ਪਾਕਿਸਤਾਨ ਨੂੰ ਇਸ ਗੱਲ ਦਾ ਮਾਣ ਸੀਗਾ ਵੀ ਪੈਟਨ ਟੈਂਕ ਨੂੰ ਕੋਈ ਤੋੜ ਨਹੀਂ ਸਕਦਾ, ਭਾਰਤ ਕੋਲੇ ਇਹਦਾ ਕੋਈ ਤੋੜ ਨਹੀਂ ਹੈਗਾ। ਜਦੋਂ ਉਹਦੇ ਚੇਨ ਤੋੜ ਕੇ ਉੱਤੇ ਕਬਜ਼ਾ ਕੀਤਾ ਗਿਆ ਸੀ ਨਾ, ਤੇ ਅਮਰੀਕਾ ਵੀ ਹੈਰਾਨ ਰਹਿ ਗਿਆ ਸੀ ਵੀ ਤਰੁੱਟੀ ਕਿੱਥੇ ਰਹਿ ਗਈ ਸਾਡੇ ਕੋਲ। 200 ਪੈਟਨ ਟੈਂਕ ਦੀ ਕਬਰਸਤਾਨ ਭਿੱਖੀਵਿੰਡ ਬਣਾਇਆ ਸੀ, ਸਿਰਫ ਸਿੱਖ ਆਰਮੀ ਜਦੋਂ ਆਈ ਸੀ ਉਹਨੇ ਬਣਾਇਆ ਸੀਗਾ, ਮਦਰਾਸੀ ਭੱਜ ਗਏ ਸੀਗੇ। ਜਸਵੀਰ ਸਿੰਘ ਤੇ ਮਹਿੰਦਰ ਸਿੰਘ ਸਾਡੇ ਦੋ ਜਵਾਨ ਜਿਨ੍ਹਾਂ ਨੇ ਬਰੂਦ ਬੰਨ੍ਹ ਕੇ ਇਹਨਾਂ ਟੈਂਕਾਂ ਥੱਲੇ ਸ਼ਹਾਦਤਾਂ ਪਾਈਆਂ ਸੀ। ਇਸ ਕਰਕੇ ਤੁਸੀਂ ਕਹਿੰਦੇ ਵੀ ਜੇ ਭਰਤੀ ਨਾ ਹੋਵੇ ਤੇ ਸਰਕਾਰ ਨੂੰ ਕੀ, ਸਰਕਾਰ ਨੂੰ ਚਿੰਤਾ ਇਸ ਗੱਲ ਦੀ ਵੀ ਸਿੱਖ ਫੌਜੀ ਹੋਣੇ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਕਾਰਗਲ ਦੀ ਜੰਗ ਸੀਗਾ, ਉੱਥੇ ਵੀ ਸਿੱਖ ਫੌਜੀ ਭੇਜੇ ਸੀਗੇ। ਲਦਾਖ ਦੇ ਉੱਤੇ ਜਦੋਂ ਹਮਲਾ ਕੀਤਾ ਬਗੈਰ ਚਾਈਨਾ ਨੇ, ਹੁਣ ਉੱਥੇ ਵੀ ਸਿੱਖ ਫੌਜੀ ਭੇਜੇ ਸੀਗੇ। ਅਰੁਣਾਚਲ ਪ੍ਰਦੇਸ਼ ਤੇ ਜਦੋਂ ਉਹਨਾਂ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ 2012-13 ਦੇ ਵਿੱਚ, ਉਦੋਂ ਵੀ ਸਿੱਖ ਫੌਜੀ ਭੇਜੇ ਸੀਗੇ। ਸਿੱਖਾਂ ਨੇ ਫਿਰ ਐਂਟਰੀ ਕੀਤੀ ਜੋ ਕਸ਼ਮੀਰ ਦੇ ਚਾਈਨਾ ਦੇ ਵਿੱਚ, ਉਹ ਪਿੱਟੇ, ਉਹ ਕਹਿੰਦੇ ਤੁਸੀਂ ਪਿੱਛੇ ਹਟੋ ਵੀ ਹਟ ਜਾਂਗੇ, ਨਹੀਂ ਤੇ ਖੜ ਚੱਲੇ ਅੱਗੇ ਅਸੀਂ ਵੀ। ਮੇਰਾ ਕਹਿਣ ਤੋਂ ਭਾਵ ਸਿੱਖਾਂ ਦਾ 9 ਜੰਗਾਂ ਦੇ ਵਿੱਚ ਰਿਕਾਰਡ ਆ ਜਿਹੜੀ ਉਹਨਾਂ ਭੂਮਿਕਾ ਆਪਣੀ ਨਿਭਾਈ ਆ, ਤੇ ਅੰਗਰੇਜ਼ ਵੀ ਇਸ ਚੀਜ਼ ਨੂੰ ਮੰਨਦੇ ਨੇ। ਬੇੜਾ ਗਰਕ ਕੀਤਾ ਸਾਡੇ ਲੀਡਰਾਂ ਨੇ। ਅੰਗਰੇਜ਼ ਚਾਹੁੰਦੇ ਸੀ ਵੀ ਸਿੱਖਾਂ ਕੋਲ ਰਾਜ ਅਸੀਂ ਲਿਆ ਤੇ ਸਿੱਖਾਂ ਨੂੰ ਵਾਪਸ ਕਰੀਏ, ਲੇਕਿਨ ਸਾਡੇ ਉਹਨਾਂ ਲੀਡਰਾਂ ਨੇ ਭੱਠਾ ਬਹਾ ਕੇ ਰੱਖਤਾ ਜਿਹੜੇ ਸਾਡੀ ਸਿੱਖਾਂ ਦੀ ਆਜ਼ਾਦੀ ਦੀ ਲੜਾਈ ਨੂੰ ਜਿਹੜਾ ਸੀ ਉਹ ਦੇਸ਼ ਦੀ ਆਜ਼ਾਦੀ ਦੀ ਲੜਾਈ ਚ ਲਾ ਦਿੱਤਾ। ਬੇੜਾ ਗਰਕ ਹੋਵੇ ਇਹਨਾਂ ਦਾ, ਇਹੋ ਜਿਹੇ ਲੀਡਰਾਂ ਦਾ।
ਬਲਦੇਵ ਸਿੰਘ ਜਿਹੜਾ ਰਵਿੰਦਰ ਸਿੰਘ ਚਾਚਾ ਸੀਗਾ, ਇਹ ਮੇਰੀ ਬੰਬੇ 'ਚ ਫੈਕਟਰੀ ਆ ਜੀ, ਮੇਰੀ ਬੰਗਾਲ 'ਚ ਫੈਕਟਰੀ, ਉਹਨਾਂ ਨੇ ਕੀ ਬਣੂ, ਫੈਕਟਰੀ ਨੂੰ ਰੋਂਦਾ ਰਹਿ ਗਿਆ। ਤੇ ਮਾਸਟਰ ਤਾਰਾ ਸਿੰਘ ਦੀ ਮਾਨਸਿਕਤਾ ਜਿਹੜੀ ਕੁਛ ਹਿੰਦੂ ਟਾਈਪ ਸੀਗੀ, ਉਹਨੇ ਕਿਹਾ ਜੀ ਅੰਗਰੇਜ਼ਾਂ ਨਾਲ ਸਮਝੌਤਾ, ਮੁਸਲਮਾਨਾਂ ਨਾਲ ਸਮਝੌਤਾ ਨਹੀਂ ਕਰਨਾ, ਸਾਨੂੰ ਹਿੰਦੂਆਂ ਨਾਲ ਕਰ ਲਾਂਗੇ ਅਸੀਂ। ਕਿਉਂ ਨਹੀਂ ਵੱਖਰਾ ਰਾਜ ਸਾਨੂੰ ਦੇਣ ਵਾਸਤੇ ਅੰਗਰੇਜ਼ ਤਿਆਰ ਬਰ ਤਿਆਰ ਬੈਠੇ ਸੀਗੇ। ਸਾਡੀ ਉਸ ਟਾਈਮ ਦੀ ਲੀਡਰਸ਼ਿਪ ਨੇ ਬਿਲਕੁਲ ਕਿਸੇ ਕਿਸਮ ਦੀ ਇਹੋ ਜਿਹੀ ਗੱਲ ਨਹੀਂ ਕੀਤੀ ਤੇ ਆਜ਼ਾਦੀ ਲੜੀ ਲੜੀ, ਆਜ਼ਾਦੀ ਲੜੀ ਲੜੀ ਤੇ ਸੀ। ਇਹ ਲੋਕ ਤੇ ਜਦੋਂ ਨਨਕਾਣਾ ਸਾਹਿਬ ਦਾ ਬਕਾਇਦਾ ਤੌਰ ਤੇ ਅਟੈਕ ਹੋਇਆ, 150 ਸਾਡਾ ਸਿੱਖ ਮਾਰ ਦਿੱਤਾ ਗਿਆ। ਨਹਿਰੂ ਤੇ ਗਾਂਧੀ ਬਕਾਇਦਾ ਤੌਰ ਤੇ ਉਸ ਨਰਾਇਣ ਮਹੰਤ ਦੀ ਮਦਦ ਤੇ ਗਏ ਸੀਗੇ। ਉਹ ਵਾਇਸਰਾਏ ਦੇ ਡੀਸੀ ਨੇ ਕਹਿਤਾ ਨੋ, ਕਤਲ ਹੋਏ ਆ, ਅਸੀਂ ਫੜ ਕੇ ਅੰਦਰ ਦਿਆਂਗੇ ਇਹਨਾਂ ਨੂੰ। ਇਹ ਤਾਂ ਸਾਡੀ ਬਦਕਿਸਮਤੀ ਹੈ। ਅੱਜ ਵੀ ਸਾਡੇ ਲੀਡਰਾਂ ਦੀ ਸਿਰਫ ਇੱਕੋ ਹੀ ਖਾਹਿਸ਼ ਹੈ, ਸਾਨੂੰ ਕੁਰਸੀ ਮਿਲ ਜੇ, ਬਾਕੀ ਕਿਸੇ ਨੂੰ ਨਾ ਕੌਮ ਨਾਲ, ਨਾ ਪੰਜਾਬ ਨਾਲ, ਨਾ ਦੇਸ਼ ਨਾਲ। ਆਹ ਜਿਹੜੇ ਲੀਡਰ ਤੁਰੇ ਫਿਰਦੇ ਨੇ ਸੜਕਾਂ ਤੇ, ਕਦੀ ਇਹਨਾਂ ਗੱਲ ਕੀਤੀ ਪੰਜਾਬ ਦੀ ਬੇਰੁਜ਼ਗਾਰੀ ਦੀ ਗੱਲ ਕੀਤੀ ਹੈ, ਭ੍ਰਿਸ਼ਟਾਚਾਰ ਦੀ ਗੱਲ ਕੀਤੀ ਹੈ, ਕਿਸਾਨਾਂ ਦੀਆਂ ਮੰਗਾਂ ਦੀ ਗੱਲ ਕੀਤੀ ਹੈ, ਚੰਡੀਗੜ੍ਹ ਦੀ ਗੱਲ ਕੀਤੀ ਹੈ, ਪੰਜਾਬੀ ਬੋਲਦੇ ਇਲਾਕੇ ਦੀ ਗੱਲ ਕੀਤੀ ਹੈ, ਪਾਣੀ ਦੀ ਗੱਲ ਨਹੀਂ। ਸਾਡੀ ਸਰਕਾਰ ਬਣਾ ਦਿਓ 2027 ਦੇ ਵਿੱਚ, ਬਸ ਕੁਰਸੀ ਦੁੱਧ ਹੋ ਗਿਆ ਵਾ। ਜਿਹੜਾ ਸਾਡਾ ਏਜੰਡਾ ਸੀ ਅਕਾਲੀ ਦਲ ਦਾ, ਸਾਡੀ ਸਿੱਖਾਂ ਦੀ ਲੜਾਈ ਦਾ ਏਜੰਡਾ ਸੀਗਾ ਜ਼ੁਲਮ ਤੇ ਜ਼ਾਲਮ ਦੇ ਖਿਲਾਫ ਲੜਾਈ ਲੜਨੀ, ਆਪਣੀਆਂ ਹੱਕਾਂ ਲਈ ਲੜਨਾ, ਆਪਣੀਆਂ ਮੰਗਾਂ ਲਈ ਲੜਨਾ। ਉਹ ਤੋਂ ਅਸੀਂ 100 ਕੋਹਾਂ ਦੂਰ ਚੱਲ ਚੁੱਕੇ, ਹੁਣ ਤੇ ਵੀ ਕੋਈ ਸਰਕਾਰ ਬਣਾ ਲਓ, ਲੁੱਟ ਪੁੱਟ ਕਰ ਲਓ, ਬਾਕੀ ਗੱਲ ਮੁੱਕੀ, ਝਗੜਾ ਮੁੱਕਿਆ, ਤੋਂ ਬਾਅਦ ਕੁਛ ਨਹੀਂ ਹੈਗਾ। ਇਸ ਕਰਕੇ ਜਿਹੜੀ ਸਿੱਖਾਂ ਦੀ ਸਾਡੀ ਆਰਮੀ 'ਚ ਗਿਣਤੀ ਘਟ ਰਹੀ ਆ, ਉਹਦੇ ਲਈ ਵੀ ਸਾਡੀ ਇਹ ਲੀਡਰਸ਼ਿਪ ਦੋਸ਼ੀ ਆ। ਕਦੀ ਮੰਗ ਹੀ ਨਹੀਂ ਕੀਤੀ ਕਿਸੇ ਨੇ।
ਸਭ ਇਹਦੇ ਨਾਲ ਹੀ ਤੁਸੀਂ ਉਹ ਬਲਵਾਨ ਖੋਖਰ ਵਾਲਾ ਕੇਸ ਵੀ ਦੱਸੋ ਮਾੜਾ ਜਿਹਾ, ਦਿੱਲੀ 1984 ਵਾਲਾ।
ਬਲਵਾਨ ਖੋਖਰ ਸਿੱਖ ਕਤਲੇਆਮ ਦੇ ਵਿੱਚ ਬਕਾਇਦਾ ਤੌਰ ਤੇ ਬਲਵਾਨ ਖੋਖਰ ਨੂੰ ਉਮਰ ਕੈਦ ਹੋਈ ਆ 1984 ਦੇ ਵਿੱਚ। ਤੇ ਬਲਵਾਨ ਖੋਖਰ ਆਪਣੀ ਕਈ ਵਾਰੀ ਐਪਲੀਕੇਸ਼ਨ ਲਾ ਚੁੱਕਾ ਜੀ, ਮੈਂ ਬਿਮਾਰ ਆ ਜੀ, ਮੇਰੀ ਕੁੜੀ ਦੀ ਸ਼ਾਦੀ ਆ ਜੀ, ਮੇਰੇ ਵੇਲੇ ਕਿ ਨੋ, ਜਿਹੜੀ ਕਰਤੂਤ ਤੂੰ ਘੋਲੀ ਆ ਤੂੰ ਉਹਦੇ ਕਾਬਲ ਨਹੀਂ। ਸ਼ੀਲਾ ਦੀਕਸ਼ਤ ਨੇ ਕਿਸ਼ੋਰੀ ਲਾਲ ਝਟਕਈ ਤੇ ਬਲਵਾਨ ਖੋਖਰ ਵਰਗਿਆਂ ਨੂੰ ਜਿਹੜੀਆਂ ਜ਼ਮਾਨਤਾਂ ਦੇਣ ਦੀ ਕੋਸ਼ਿਸ਼ ਕੀਤੀ ਸੀ ਸਿੱਖਾਂ ਦੇ ਵਿਰੁੱਧ ਕਰਕੇ, ਉਹਨੂੰ ਪਿੱਛੇ ਹਟਣਾ ਪਿਆ ਸੀ।
ਬਲਵਾਨ ਖੋਖਰ ਚਲੋ ਹੁਣ ਤੇ ਕਾਫੀ ਬਜ਼ੁਰਗ ਹੋ ਗਿਆ ਹੋਵੇਗਾ। ਬਲਵਾਨ ਖੋਖਰ ਇਹ ਕੌਂਸਲ ਦਾ ਸਾਬਕਾ ਕੌਂਸਲ ਸੀਗਾ ਉਸ ਟਾਈਮ ਦਾ। ਅੱਜ ਇਹ ਦਿੱਲੀ ਦੀ ਜੇਲ੍ਹ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ, ਉਮਰ ਕੈਦ ਦੀ। ਹੁਣ ਇਹਨੇ ਇੰਨੀ ਐਪਲੀਕੇਸ਼ਨ ਪਾਈ ਜੀ ਮੈਨੂੰ ਪੈਰੋਲ ਦਿੱਤੀ ਜਾਵੇ, ਮੈਂ ਆਪਣੇ ਸਮਾਜਿਕ ਸੰਬੰਧ ਮੁੜ ਸਥਾਪਿਤ ਕਰਨਾ ਚਾਹੁੰਦਾ, ਸਾਰਿਆਂ ਦੇ ਕਰਨਾ ਚਾਹੁੰਦਾ ਵਾਂ ਤੇ ਮੈਨੂੰ ਜਿਹੜੀ ਪੈਰੋਲ ਦਿੱਤੀ ਜਾਵੇ। ਉਹਨਾਂ ਤਰੀਕ ਪਾਤੀ ਜੀ 4 ਫਰਵਰੀ 2026। ਇਹਨੇ ਫਿਰ ਐਪਲੀਕੇਸ਼ਨ ਦਿੱਤੀ ਜੀ ਮੈਨੂੰ ਉਸ ਤੋਂ ਪਹਿਲਾਂ ਮੇਰੀ ਜਿਹੜੀ ਅਰਜ਼ੀ ਉੱਤੇ ਸੁਣਵਾਈ ਕੀਤੀ ਜਾਵੇ। ਤੋਂ 5 ਦਸੰਬਰ ਨੂੰ ਇਸ ਦਰਿੰਦੇ ਦੀ ਪੈਰੋਲ ਤੇ ਸੁਣਵਾਈ ਜਿਹੜੀ ਆ ਅਦਾਲਤ ਕਰੇਗੀ।
ਭੱਟ ਸਾਹਿਬ ਵੇਖੋ ਵੈਸੇ ਕਿੱਡੀ ਹੈਰਾਨੀ ਦੀ ਗੱਲ ਹੈ ਵੀ ਜਿਹੜੇ ਸਮਾਜ ਨੂੰ ਉਜਾੜ ਦਿੱਤਾ, ਹੁਣ ਕਹਿੰਦਾ ਉੱਥੇ ਹੀ ਸੰਬੰਧ ਮੈਂ ਸਥਾਪਿਤ ਕਰਨੇ ਆ। ਦੇਖੋ ਬੰਦਾ ਮੁੜ ਤੁੜ ਕੇ ਫਿਰ ਆਉਂਦਾ ਉੱਥੇ ਹੀ ਆ, ਪਾਣੀ ਉਹਨਾਂ ਪੁਲਾਂ ਥੱਲੋਂ ਹੀ ਵਗਣਾ। ਜਿਹੜੇ ਸਮਾਜ ਦਾ ਤੂੰ ਕਤਲ ਕੀਤਾ, ਜਿਹੜੇ ਸਮਾਜ ਦੇ ਲੋਕਾਂ ਨੂੰ ਤੂੰ ਘਰੋਂ ਬੇਘਰ ਕੀਤਾ, ਤੇ ਹੁਣ ਉਸੇ ਸਮਾਜ ਦੇ ਵਿੱਚ ਕਹਿੰਦਾ ਜੀ ਮੈਂ ਮੁੜ ਸਥਾਪਿਤ ਹੋਣਾ ਚਾਹੁੰਦਾ। ਕਮਾਲ ਦੀ ਗੱਲ।
ਇਦਾਂ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ ਲੋਕ ਬੜਾ ਕੁਝ ਕਰਦੇ ਨੇ। ਇੱਕ ਕੇਸ ਦੇ ਵਿੱਚ ਤੇ ਸੱਜਣ ਕੁਮਾਰ ਨੂੰ ਚਲੋ ਉਮਰ ਕੈਦ ਦੀ ਸਜ਼ਾ ਹੋ ਗਈ, ਦੂਜੇ ਕੇਸ ਵਿੱਚ ਜ਼ਮਾਨਤ ਮਿਲ ਗਈ ਉਹਨੂੰ।
ਮੇਰੀ ਇੱਕ ਵਾਰੀ ਭੱਟ ਸਾਹਿਬ ਕਿਸੇ ਨਾਲ ਗੱਲ ਹੋ ਰਹੀ ਸੀ ਦਿੱਲੀ, ਅੱਜ ਜਿੱਦਾਂ ਬਲਵਾਨ ਖੋਖਰ ਹੋਇਆ ਜਾਂ ਹੋਰ ਲੀਡਰ ਹੋਏ ਨਾ, ਕਹਿੰਦੇ ਇਹ ਇਸੇ ਚੱਕਰ 'ਚ ਸੀਗੇ ਵੀ ਅਸੀਂ ਆਪਣੇ ਵੱਡੇ ਲੀਡਰਾਂ ਨੂੰ ਖੁਸ਼ ਕਰ ਦਈਏ, ਵੀ ਬੰਦੇ ਮਾਰ ਦਈਏ, ਟਾਇਰ ਪਾ ਕੇ ਸਾੜ ਦਈਏ, ਇਹੋ ਜਿਹੇ ਤਰੀਕੇ ਨਾਲ ਮਾਰੀਏ, ਜ਼ੁਲਮ ਇਹੋ ਜਿਹਾ ਕਰੀਏ ਵੀ ਸਾਡੇ ਵੱਡੇ ਲੀਡਰ ਖੁਸ਼ ਹੋ ਜਾਣ, ਸਾਨੂੰ ਟਿਕਟਾਂ ਮਿਲ ਜਾਣ। ਮੈਂ ਕਿਹਾ ਕਮਾਲ ਦੀ ਗੱਲ ਹੈ ਬਈ।
ਮਿਲੀਆਂ ਨੇ। 1984 ਤੋਂ ਬਾਅਦ ਬਕਾਇਦਾ ਤੌਰ ਤੇ ਸਾਡਾ ਜਿਹੜਾ ਜਗਦੀਸ਼ ਟਾਈਟਲਰ ਤੇ ਜਿਹੜਾ ਹੈਗਾ ਸੀ ਆਪਣਾ ਸੱਜਣ ਕੁਮਾਰ ਨੂੰ ਟਿਕਟਾਂ ਨਹੀਂ ਮਿਲੀਆਂ।
ਸੱਜਣ ਕੁਮਾਰ,
ਕਮਲਨਾਥ ਜਿਹੜਾ ਇਹ ਮੁੱਖ ਮੰਤਰੀ ਨਹੀਂ ਰਿਹਾ ਮੱਧ ਪ੍ਰਦੇਸ਼ ਦਾ,
ਬਿਲਕੁਲ। ਇਹਦੇ ਕੇਸ ਦੇ ਵਿੱਚ ਤੇ ਰਕਾਬਗੰਜ ਗੁਰਦੁਆਰੇ ਦੇ ਕੋਲ ਇਹਨੂੰ ਦੇਖਿਆ ਗਿਆ ਬਕਾਇਦਾ, ਇਹ ਲੈ ਕੇ ਗਿਆ ਸੀ ਬੰਦੇ ਉਦੋਂ।
ਬਿਲਕੁਲ ਲੈ ਕੇ ਗਿਆ ਸੀ, ਬਿਲਕੁਲ ਲੈ ਕੇ ਗਿਆ ਸੀ। ਸਾਡੇ ਬੰਦਿਆਂ ਨੇ ਵੇਖਿਆ ਉੱਥੇ ਦੋ ਸਾਡੇ ਗ੍ਰੰਥੀ ਮਾਰ ਦਿੱਤੇ, ਦਰਬਾਰ ਨੂੰ ਅੱਗ ਲਗਾ ਦਿੱਤੀ। ਤੁਹਾਨੂੰ ਸ਼ਰਮ ਨਹੀਂ ਅੱਗ ਲਾਉਣ ਲੱਗਿਆ? ਇਹ ਉਸੇ ਬਾਬੇ ਦਾ ਦਰਬਾਰ ਆ ਜਿਹੜੇ ਬਾਬੇ ਨੇ ਤੁਹਾਡੇ ਧਰਮ ਦੀ ਰੱਖਿਆ ਕੀਤੀ, ਜਿਹਦੇ ਕਰਕੇ ਤੁਸੀਂ ਆਪਣੇ ਨਾਥ ਲਿਖਦੇ ਹੁੰਦੇ ਤੇ ਖਾਂ ਲਿਖਦੇ ਹੁੰਦੇ ਤੁਸੀਂ। ਇਸੇ ਕਰਕੇ ਚਲੋ ਸਾਡੇ ਬੰਦਿਆਂ ਨੇ ਦੋ ਨੇ ਚਲੋ ਜੋ ਕੀਤਾ ਠੀਕ ਕੀਤਾ, ਉਹਨਾਂ ਨੂੰ ਸਜ਼ਾ ਉਹਦੀ ਮਿਲ ਗਈ, ਬਾਕੀਆਂ ਦਾ ਕੀ ਕਸੂਰ ਸੀ?
ਇਹ ਭੱਟ ਸਾਹਿਬ ਜੇ ਮੈਂ ਭੁੱਲਦਾ ਨਹੀਂ ਪਿਆ, ਰਕਾਬਗੰਜ ਗੁਰਦੁਆਰੇ ਹੀ ਲੈ ਕੇ ਗਿਆ ਸੀ ਨਾ ਬੰਦੇ, ਉਸੇ ਪਾਸੇ ਗਿਆ ਸੀ।
ਬਿਲਕੁਲ ਬਿਲਕੁਲ ਰਕਾਬਗੰਜ ਗੁਰਦੁਆਰੇ ਦੋ ਸਾਡੇ ਜਿਹੜੇ ਸੀ ਪਾਠੀ ਮਾਰ ਦਿੱਤੇ ਗਏ ਸੀ, ਦੋ ਬੰਦੇ ਹੋਰ ਮਾਰੇ ਸੀ, ਨਾਲ ਦਰਬਾਰ ਨੂੰ ਅੱਗ ਲਾ ਦਿੱਤੀ ਗਈ ਸੀ, ਬੀੜਾਂ ਸਾੜ ਦਿੱਤੀਆਂ ਗਈਆਂ ਸਾਡੀਆਂ ਉੱਥੇ।
ਜੀ।
ਤੇ ਪਰ ਸਾਹਿਬ, ਹੁਣ ਬਲਵਾਨ ਖੋਖਰ ਨੂੰ ਕਿੱਦਾਂ ਪੈਰੋਲ ਦਾ ਫਿਰ ਕੀ ਬਣਿਆ ਉਹਦੀ?
5 ਤਰੀਕ ਆ ਜੀ।
4
ਨਹੀਂ, 4 ਪਾਈ ਸੀ, 4 ਫਰਵਰੀ 2026 ਪਾਈ ਸੀ ਅਦਾਲਤ ਨੇ। ਉਹਨੇ ਫਿਰ ਐਪਲੀਕੇਸ਼ਨ ਦਿੱਤੀ ਸੀ ਮੇਰੀ ਪਹਿਲਾਂ ਸੁਣਵਾਈ ਕੀਤੀ ਜਾਵੇ, ਤੇ ਹੁਣ 5 ਦਸੰਬਰ 2025 ਨੂੰ ਸੁਣਵਾਈ ਹੋਏਗੀ ਉਹਦੀ।
ਅੱਛਾ ਅੱਛਾ।
ਉੱਥੇ ਹੁਣ ਸਾਡੇ ਵਕੀਲ ਜਿਹੜੇ ਨੇ, ਦਿੱਲੀ ਕਮੇਟੀ ਆਪਣੇ ਵਕੀਲ ਖੜੇ ਕਰਕੇ ਕੀ ਵਿਰੋਧ ਕਰਦੀ ਹੈ ਕਿ ਸੁੱਤੀ ਰਹਿੰਦੀ ਹੈ, ਉਹ ਹੁਣ ਸਮਾਂ ਦੱਸੂਗਾ ਜੀ।
ਚਲੋ, ਬੜੀ ਇਹ ਖਬਰ ਬਹੁਤ ਜਿਹੜੀ ਹੈ ਅਹਿਮ ਹੈ, ਮਹੱਤਵਪੂਰਨ ਹੈ। 5 ਦਸੰਬਰ ਨੂੰ ਆਪਾਂ ਨਜ਼ਰ ਰੱਖਾਂਗੇ ਇਹਦੇ ਉੱਤੇ, ਆਪਣੇ ਦਰਸ਼ਕਾਂ ਨਾਲ ਇਹ ਖਬਰ ਸਾਂਝੀ ਕਰਾਂਗੇ ਵੀ ਬਲਵਾਨ ਖੋਖਰ ਨੂੰ ਪੈਰੋਲ ਮਿਲਦੀ ਜਾਂ ਨਹੀਂ ਮਿਲਦੀ। ਪਰ ਇਹ ਬੀਬੀ ਕੰਚਨਪ੍ਰੀਤ ਕਿੱਥੋਂ ਵਾਪਸ ਆਈ ਭੱਟ ਸਾਹਿਬ? ਨੇਪਾਲ ਤੋਂ ਆਈ, ਕੈਨੇਡਾ ਤੋਂ ਆਈ ਜਾਂ ਇੱਥੇ ਹੀ ਸੀ?
ਵਿਰਸਾ ਸਿੰਘ ਵਲਟੋਹਾ ਬੀਬੀ ਦੇ ਨਾਲ ਥਾਣੇ ਗਏ ਨੇ ਜੀ। ਤੇ ਵਿਰਸਾ ਸਿੰਘ ਵਲਟੋਹਾ ਨੇ ਇਹ ਦਾਅਵਾ ਕੀਤਾ ਵੀ ਇਹ ਬੀਬੀ ਕਿਤੇ ਨਹੀਂ ਗਈ, ਇੱਥੇ ਹੀ ਸੀਗੀ। ਮੈਂ ਤੁਹਾਡੇ ਨਾਲ ਜ਼ਿਕਰ ਵੀ ਕੀਤਾ ਸੀ ਵੀ ਇੱਕ ਪੁਲਿਸ ਅਧਿਕਾਰੀ ਦਾ ਮੈਨੂੰ ਫੋਨ ਆਉਂਦਾ ਵੀ ਤੁਸੀਂ ਕਹਿ ਰਹੇ ਹੋ ਵੀ ਬੀਬੀ ਵਾਇਆ ਨੇਪਾਲ ਕੈਨੇਡਾ ਚਲੀ ਗਈ, ਪਰ ਨਹੀਂ, ਸਾਡੀਆਂ ਏਜੰਸੀਆਂ ਇੰਨੀਆਂ ਵੀਕ ਨਹੀਂ ਹੈਗੀਆਂ ਵੀ ਉਹ ਕੋਈ ਪਤਾ ਨਹੀਂ ਲੱਗੇ ਕਿਸੇ ਗੱਲ ਦਾ। ਤੇ ਮੈਂ ਕਿਹਾ ਇੰਨੀਆਂ ਚੁਸਤ ਵੀ ਨਹੀਂ ਹੈਗੀਆਂ, ਜੇ ਇੱਥੇ ਬੈਠੀ ਤੇ ਫਿਰ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਿੱਥੇ ਬੈਠੀ। ਕੰਚਨਪ੍ਰੀਤ ਨੂੰ ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਹਾਈ ਕੋਰਟ ਤੋਂ ਬੇਲ ਮਿਲੀ ਹੈ, ਇੰਟਰਮ ਬੇਲ ਮਿਲ ਗਈ। ਇੰਟਰਮ ਬੇਲ ਤੋਂ ਬਾਅਦ ਅੱਜ ਉਹ ਇੱਕ ਕੇਸ ਦੇ ਵਿੱਚ ਜਿਹੜੀ ਸੀ ਮਜੀਠੇ ਦੇ ਵਿੱਚ ਜਾ ਕੇ ਪੇਸ਼ ਹੁੰਦੀ ਹੈ ਤੇ ਨਾਲ ਕੌਣ ਜਾਂਦੇ ਆ? ਵਿਰਸਾ ਸਿੰਘ ਵਲਟੋਹਾ, ਅਕਾਲੀ ਦਲ ਦੇ ਫੰਨੇ ਖਾਂ ਆਪਣੇ ਨੂੰ ਖਵਾਉਂਦੇ ਆਗੂ, ਜਿਹੜੇ ਕਹਿੰਦੇ ਮੇਰੇ ਤੋਂ ਵੱਡਾ ਤੇ ਅਕਾਲੀ ਕੋਈ ਹੈ ਹੀ ਨਹੀਂ ਗਾ। ਰਿਸ਼ਤੇਦਾਰੀਆਂ ਕਾਂਗਰਸੀਆਂ ਨਾਲ, ਯਾਰੀਆਂ ਕਾਂਗਰਸੀਆਂ ਨਾਲ, ਤੇ ਕਹਿਣਾ ਜੀ ਮੇਰੇ ਤੋਂ ਤਾਂ ਵੱਡਾ ਕੋਈ ਹੈ ਹੀ ਨਹੀਂ, ਫਲਾਣਾ ਕਾਂਗਰਸੀ, ਢੀਂਗਾ ਕਾਂਗਰਸੀ ਆ, ਤੇ ਤੇਰੇ ਰਿਸ਼ਤੇ ਤੇਰੇ ਕੁੜਮ ਕੌਣ ਆ ਵੀ? ਅੱਜ ਕੱਲ੍ਹ ਤਾਂ ਉਹਦੇ ਵੀ ਗਾਂਹ ਲੰਘ ਗਿਆ, ਅੱਜ ਕੱਲ੍ਹ ਉਹ ਬੀਜੇਪੀ ਦੇ ਆਗੂ ਨੇ, ਜਿਨ੍ਹਾਂ ਤੇ ਅਸੀਂ ਕਹਿੰਦੇ ਵੀ ਸਿੱਖਾਂ ਦੇ ਦੁਸ਼ਮਣ ਨੰਬਰ 1 ਦਮਾਦਮ, ਉਹ ਨਾਲ ਗਿਆ ਸੀ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਬੀਬੀ ਕੰਚਨਪ੍ਰੀਤ ਕਿਤੇ ਨਹੀਂ ਗਈ, ਨਾ ਕੈਨੇਡਾ ਗਈ ਨਾ ਸ਼ਨੇਡਾ ਗਈ ਹੈ, ਇੱਥੇ ਹੀ ਸੀਗੀ, ਇੱਥੇ ਅੱਗੇ ਪਿੱਛੇ ਹੋਈ ਸੀ, ਪੁਲਿਸ ਦੇ ਡਰੋਂ ਹੋਈ ਸੀਗੀ। ਲੇਕਿਨ ਬੇਲ ਮਿਲਣ ਤੋਂ ਬਾਅਦ ਹੁਣ ਅੱਜ ਉਹ ਇੱਥੇ ਪੇਸ਼ ਹੋਈ ਆ, ਬੇਲ ਮਿਲ ਗਈ ਆ ਤੇ ਇੰਟਰਮ ਬੇਲ ਦਾ ਹੁੰਦਾ ਤੁਸੀਂ ਆਪਣੇ ਬਿਆਨ ਕਲਮਬੰਦ ਕਰਾਉਣੇ। ਮੀਡੀਆ ਨੂੰ ਦੂਰ ਰੱਖਿਆ ਗਿਆ, ਮੀਡੀਆ ਨੂੰ ਲਾਗੇ ਨਹੀਂ ਹੋਣ ਦਿੱਤਾ ਗਿਆ। ਹੁਣ ਆਉਣ ਵਾਲੇ ਸਮੇਂ 'ਚ ਬੀਬੀ ਦੱਸੂਗੀ ਕਿੱਥੇ ਰਹੀ ਹਾਂ ਮੈਂ। ਲੇਕਿਨ ਜਿਸ ਤਰੀਕੇ ਨਾਲ ਵਿਰਸਾ ਸਿੰਘ ਵਲਟੋਹਾ ਗਿਆ ਨਾ, ਉਹਦੇ ਕੋਲ ਦੋ ਤਿੰਨ ਕੋਠੀਆਂ ਆਈਆਂ ਬੰਦੇ ਕੋਲੇ, 3 ਰੁਪਏ ਇੱਕ ਰੋਲ ਦੀ ਲੈਂਦਾ ਹੁੰਦਾ ਸੀ, 3 ਰੁਪਏ।
ਤੇ ਬਿਨਾਂ ਪੈਡਲ ਕਿੱਲੀ ਵਾਲਾ ਸਾਈਕਲ ਹੁੰਦੇ ਸੀ ਉਹਦੇ ਕੋਲ। ਅੱਜ 300 ਕਰੋੜ ਦੀ ਪ੍ਰਾਪਰਟੀ ਆ, ਜੇ ਨਹੀਂ ਤੇ ਜਾਂਚ ਕਰਾ ਕੇ ਵੇਖ ਲਓ। ਇਸ ਕਰਕੇ ਉਹ ਅਕਾਲੀ ਆਗੂ ਨੇ ਸਾਡੇ। ਅਕਾਲੀ ਆਗੂ ਤੇ ਉਹ ਹੁੰਦੇ ਸੀ ਵੀ ਬੂਟੀਆਂ ਵਾਲਾ ਝੋਲਾ ਹੁੰਦਾ ਸੀ, ਉਹ ਟੰਗਿਆ ਹੁੰਦਾ ਸੀ ਕਿੱਲੀ ਤੇ, ਉਹ 'ਚ ਇੱਕ ਪਰਨਾ ਪਿਆ ਹੁੰਦਾ, ਇੱਕ ਕਛਹਿਰਾ ਪਿਆ ਹੁੰਦਾ ਸੀ। ਜਦੋਂ ਆਵਾਜ਼ ਪੈਂਦੀ ਸੀ, ਮੋਰਚਾ ਲੱਗਦਾ ਸੀ, ਉਹ ਬਾਪੂ ਆਪਣਾ ਝੋਲਾ ਚੁੱਕਦੇ ਸੀ ਤੇ ਮੋਰਚੇ ਤੁਰ ਪੈਂਦੇ, ਚਲੋ ਜੀ ਗ੍ਰਿਫਤਾਰੀ ਦੇਣ ਵਾਸਤੇ। ਜੇਲ੍ਹ ਚਲੇ ਜਾਂਦੇ ਸੀ, ਕਹਿੰਦੇ ਸਰਕਾਰ ਕੋਲ ਜ਼ਮਾਨਤ ਨਹੀਂ ਲੈਣੀ ਅਸੀਂ, ਸਾਡਾ ਕੇਸ ਵਾਪਸ ਲੈਣਾ ਲਵੇ ਜੇ ਸਾਡੀਆਂ ਮੰਗਾਂ ਮੰਨੇ, ਨਹੀਂ ਤੇ ਅਸੀਂ ਬੈਠੇ ਇੱਥੇ ਕੋਈ ਗੱਲ। ਇਹ ਪ੍ਰਵਿਰਤੀ ਸੀ ਉਹਨਾਂ ਲੋਕਾਂ ਦੀ। 300 ਕਰੋੜ ਦੀ ਜਾਇਦਾਦ ਨਹੀਂ ਬਣਾਈ। ਬਾਦਲਾਂ ਦੇ ਕੋਲੇ, ਮੈਂ ਨਹੀਂ ਕਹਿ ਰਿਹਾ, ਗੁਰਦਿਆਲ ਸਿੰਘ ਜਿਹੜੇ ਪੰਧੇਰ ਨੇ, ਡੀਐਫ ਬੜੇ ਮਸ਼ਹੂਰ ਬੀਐਸਐਫ ਦੇ ਅਧਿਕਾਰੀ ਰਹੇ ਨੇ, ਸਾਕਾ ਨੀਲਾ ਤਾਰਾ ਦੇ ਵਿੱਚ ਜਦੋਂ ਡੀਆਈਜੀ ਸੀਗੇ ਬੀਐਸਐਫ ਦੇ ਵਿੱਚ, ਡੀਜੀਪੀ ਮਨੀਪੁਰ ਦੇ ਰਹੇ ਨੇ, ਉਹਨਾਂ ਦੇ ਸ਼ਬਦ ਹੈ, ਬਾਦਲਾਂ ਕੋਲੇ 1952 ਦੇ ਵਿੱਚ ਇੱਕ ਟੁੱਟੀ ਜਿਹੀ ਬੱਸ ਹੁੰਦੀ, ਇੱਕ ਬੱਸ ਹੁੰਦੀ ਸੀ 1952 ਦੇ ਵਿੱਚ। ਤੇ ਸਾਡੇ ਉਹ ਲੀਡਰ ਨੇ ਤੇ ਜੱਦੀ ਪੁਸ਼ਤੀ ਸਰਦਾਰ ਨੇ। 80 ਏਕੜ ਜ਼ਮੀਨ ਹੁੰਦੀ ਸੀਗੀ, ਜੇ ਮੀਂਹ ਪੈ ਗਿਆ ਤੇ ਛੋਲੇ ਤੇ ਬੇਰੜਾ ਕਹਿੰਦੇ ਅਸੀਂ, ਛੋਲੇ ਤੇ ਕਣਕ ਹੋ ਗਈ ਆ ਤੇ ਉਹਦਾ ਜਿਹੜਾ ਸੀ ਮਾਮਲਾ ਤਰ ਗਿਆ, ਨਹੀਂ ਤੇ ਇੱਕ ਆੜ੍ਹਤੀਏ ਕੋਲੋਂ ਬਕਾਇਦਾ ਤੌਰ ਤੇ ਲੋਨ ਲੈ ਕੇ ਇਹ ਮਾਮਲਾ ਤਾਰਦੇ ਹੁੰਦੇ ਸੀ, ਜਿਹੜੇ ਕਹਿੰਦੇ ਸੀ ਜੱਦੀ ਪੁਸ਼ਤੀ ਅਮੀਰ। ਗੁਰਦਿਆਲ ਸਿੰਘ ਪੰਧੇਰ ਨੂੰ ਸੁਣ ਲਓ, ਉਹਨੇ ਸਾਰੀਆਂ ਗੱਲਾਂ ਇਹ ਡਿਕਲੇਅਰ ਕੀਤੀਆਂ।
ਤੇ ਭੱਟੀ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਥੋੜਾ ਜਿਹਾ ਦੱਸ ਦਿਓ ਕਿ ਮਾਹੌਲ, ਫਿਰ ਝਗੜਾ ਉਹੀ ਕੁਝ ਹੋਊਗਾ, ਸਰਕਾਰ ਜਿਹੜੀ ਆ ਉਹ ਪੁਲਿਸ ਦੀ ਦੁਰਵਰਤੋਂ ਕਰੂਗੀ, ਪਰਚੇ ਹੋਣਗੇ, ਐਸਐਸਪੀ ਸਸਪੈਂਡ ਹੋਣਗੇ, ਇਹੋ ਕੁਝ ਫੇਰ ਵੇਖਣ ਨੂੰ ਮਿਲੂਗਾ ਜੀ ਦਸੰਬਰ ਦੇ ਮਹੀਨੇ 'ਚ?
ਵੇਖੋ, ਇਸ ਵਾਰੀ ਜਿਹੜੀ ਹੈ ਨਾ ਚੋਣ ਕਮਿਸ਼ਨ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਅਸੀਂ ਬੜੀ ਸਖਤੀ ਨਾਲ ਪੇਸ਼ ਆ ਰਹੇ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਵੀ 19,181 ਜਿਹੜੇ ਉਹ ਬੂਥ ਲਾਏ ਜਾਣਗੇ ਤੇ ਇਹਨਾਂ ਦੇ ਵਿੱਚ 155 ਬਲਾਕ ਸੰਮਤੀ ਤੇ 23 ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣਗੀਆਂ। 14 ਦਸੰਬਰ ਨੂੰ ਵੋਟਾਂ ਪੈਣਗੀਆਂ ਤੇ 17 ਦਸੰਬਰ ਨੂੰ ਇਹਦੇ ਰਿਜ਼ਲਟ ਆਉਣਗੇ। ਨਾਲ ਉਹਨਾਂ ਇਹ ਵੀ ਗੱਲ ਕਹਿ ਦਿੱਤੀ ਆ ਵੀ ਸੀਨੀਅਰ ਆਈਪੀਐਸ ਅਫਸਰ, ਆਈਏਐਸ ਅਫਸਰ ਇਹਦੇ 'ਚ ਅਬਜ਼ਰਵਰ ਹੋਣਗੇ, ਤਾਂ ਕਿ ਸਾਡਾ ਜਿਹੜਾ ਤਜਰਬਾ ਹੋਇਆ ਨਾ ਉਹਦੇ 'ਚ ਆਪਣੇ tarn taran ਦੀ ਇਲੈਕਸ਼ਨ ਦੇ ਵਿੱਚ।
ਉਹ ਤਜਰਬਾ ਨਾ ਹੋਵੇ ਸਾਡਾ, ਉਹ ਕੌੜਾ ਤਜਰਬਾ ਨਾ ਹੋਵੇ, ਜਿਸ ਤਰੀਕੇ ਨਾਲ ਉੱਥੇ ਸਾਨੂੰ ਪੇਸ਼ ਹੋਣਾ ਪਿਆ, ਜੋ ਕੁਛ ਉੱਥੇ ਹੋਇਆ ਉਹ ਨਾ ਹੋਵੇ। ਉਹਨੂੰ ਰੋਕਣ ਵਾਸਤੇ, ਕਿਸੇ ਪ੍ਰਕਾਰ ਦੀ ਧਾਂਦਲੀ ਨੂੰ ਰੋਕਣ ਵਾਸਤੇ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ। 1 ਕਰੋੜ 36 ਲੱਖ ਦੇ ਕਰੀਬ ਲਗਭਗ ਜਿਹੜੇ ਸਾਡੇ ਇਹ ਹੋਣਗੇ, ਆਪਣੇ ਵੋਟਰ ਹੋਣਗੇ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਨ ਵਾਸਤੇ ਜਿਹੜੀ ਉਹਦੀ ਇਲੈਕਸ਼ਨ ਫੀਸ ਹੁੰਦੀ ਆ ਉਹ 400 ਰੁਪਈਆ ਹੋਏਗੀ ਤੇ ਬਲਾਕ ਸੰਮਤੀ ਵਾਸਤੇ 200 ਰੁਪਏ ਹੋਏਗੀ। ਇਸ ਕਰਕੇ ਇਹ ਚੋਣਾਂ ਜਿਹੜੀਆਂ ਵਾ ਪਾਰਦਰਸ਼ੀ ਕਰਾਉਣ ਦੀ ਉਹਦਾ ਜਿਹੜੀ ਆ ਚੋਣ ਕਮਿਸ਼ਨ ਨੇ ਕਿਹਾ ਸੀ ਪਾਰਦਰਸ਼ੀ ਚੋਣਾਂ ਕਰਾਵਾਂਗੇ।
ਅੱਛਾ ਭੱਟ ਸਾਹਿਬ, ਇੱਕ ਗੱਲ ਦੱਸਿਓ, ਇਹਨੂੰ ਹੁਣ ਸੈਮੀ ਫਾਈਨਲ ਕਹਿ ਲਈਏ ਕਿ ਨਾ ਕਹੀਏ, ਜੇ ਰੁਕ ਜਾਈਏ?
ਨਹੀਂ, ਨਹੀਂ, ਇਹ ਬਹੁਤ ਛੋਟੀ ਚੋਣ ਆ ਜੀ, ਇਹਨੂੰ ਕੁਝ ਵੀ ਨਹੀਂ ਕਹਿ ਸਕਦੇ ਤੁਸੀਂ। ਮੈਂ ਤੁਹਾਨੂੰ ਦੱਸਿਆ ਵੀ ਐਤਕੀ ਹਾਲਾਤ ਕੁਝ ਜਿਹੜੇ ਨਾ, ਇਹਦਾ ਜੋ ਮਰਜ਼ੀ ਰਿਜ਼ਲਟ ਆ ਜਾਏ, ਕਿਉਂਕਿ ਜਿਹੜੀ ਪੰਥਕ ਵੋਟ ਉਹ ਚਾਰ ਧਿਰੀ ਵੰਡੀ ਜਾਣੀ ਹੈ। ਸੁਖਬੀਰ ਸਿੰਘ ਬਾਦਲ ਨੇ ਐਲਾਨ ਕਰ ਦਿੱਤਾ ਸੀ ਆਪਣੇ ਚੋਣ ਨਿਸ਼ਾਨ ਤੇ ਲੜਾਂਗੇ। ਪੁਨਰ ਸੁਰਜੀਤ ਵਾਲੇ ਐਲਾਨ ਕਰ ਦਿੱਤਾ ਵੀ ਅਸੀਂ ਵੀ ਇਹ ਚੋਣ ਲੜਾਂਗੇ। ਵਾਰਸ ਪੰਜਾਬ ਨੇ ਕਹਿਤਾ ਅਸੀਂ ਲੜਾਂਗੇ, ਮਾਨ ਨੇ ਕਹਿਤਾ ਅਸੀਂ, ਚਾਰ ਧਿਰ ਵੰਡੀ ਗਈ ਵੋਟ। ਜਿਹੜੀ ਕਾਂਗਰਸ ਆ ਉਹਨਾਂ ਨੇ ਜਿਹੜੀ ਚੰਨੀ ਨੇ ਇੱਕ ਨਵਾਂ ਜਿਹੜਾ ਸਿਸਟਮ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਸਮਾਗਮ ਦੇ ਵਿੱਚ ਜਿਹੜੇ ਚਾਰ ਲੀਡਰ ਤੋਂ ਬਾਕੀ ਸਾਰੇ ਲੀਡਰ ਇਕੱਠੇ ਕਰਤੇ ਉਹਨੇ ਇੱਕ ਮੰਚ ਦੇ ਉੱਤੇ। ਫਿਰ ਜਿਹੜੀ ਆਪਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਵੇਖੋ ਤੇ ਹਾਕਮ ਤੌਰ ਤੇ ਚੋਣ ਲੜੇਗੀ ਲੜੇਗੀ, ਉਹ ਤਾਂ ਧੱਕਾ ਵੀ ਮਾੜਾ ਮੋਟਾ ਕਰਨਾ ਪਵੇ ਤੇ ਕਰੇਗੀ, ਕਿਸੇ ਨੂੰ ਦਬਕਾ ਮਾਰਨਾ ਮਾਰੇਗੀ, ਸਭ ਕੁਝ ਕਰੇਗੀ ਉਹ। ਜਿਹੜੀ ਬੀਜੇਪੀ ਆ ਉਹ ਵੀ ਆਪਣੀ ਕੁਝ ਸੀਟਾਂ, ਸਾਰੀ ਨੂੰ ਕੁਝ ਸੀਟਾਂ ਦੀ ਚੋਣ ਜ਼ਰੂਰ ਲੜੇਗੀ, ਆਪਣੀ ਹੋਂਦ ਦਾ ਪ੍ਰਗਟਾਵਾ ਕਰੇਗੀ ਉਹ। ਲੇਕਿਨ ਸਭ ਤੋਂ ਵੱਡਾ ਘਾਟਾ ਪੰਥ ਵਾਲਿਆਂ ਨੂੰ ਆ, ਜਿਨ੍ਹਾਂ ਨੇ ਚਾਰ ਧੜੀ ਵੋਟ ਵੰਡੀ ਜਾਣੀ ਹੈ। ਇਹਦੇ ਵਿੱਚੋਂ ਵੇਖੋ ਸਭ ਤੋਂ ਵੱਧ ਵੋਟਾਂ ਕਿਹਨੂੰ ਮਿਲਦੀਆਂ, ਜਿਹਨੂੰ ਵੱਧ ਵੋਟਾਂ ਮਿਲਣਗੀਆਂ ਤਾਂ ਉਹ ਆਪਣੇ ਆਪ ਦਾ ਠੱਪਾ ਲਾਏਗਾ ਵੀ ਅਸਲੀ ਅਕਾਲੀ ਦਲ ਮੈਂ ਹਾਂ। ਇਹ ਫੈਸਲਾ ਜ਼ਰੂਰ ਕਰ ਦੂ ਕੋਈ ਚੋਣ ਵੀ ਅਸਲੀ ਅਕਾਲੀ ਦਲ ਕੌਣ ਕਿਉਂ ਇਹਦੇ ਵਿੱਚ ਸ਼ਹਿਰੀ ਖੇਤਰ ਦੀ ਵੋਟ ਬਹੁਤ ਘੱਟ ਹੋਏਗੀ, ਇਹਦੇ ਵਿੱਚ ਜਿਹੜੀ ਪੇਂਡੂ ਖੇਤਰ ਦੀ ਵੋਟ ਆਉਣੀ ਹੈ ਤੇ ਪੇਂਡੂ ਖੇਤਰ ਦੀਆਂ ਇਹ ਲਗਭਗ ਚੋਣਾਂ ਹੁੰਦੀਆਂ ਤੇ ਇਹਨਾਂ ਨੂੰ ਅਸੀਂ ਆਪਾਂ ਕਹਿ ਦਈਏ ਨਾ ਜਿਹੜੀ ਸਾਡੀ ਲੋਕਲ ਗਵਰਨਮੈਂਟ ਉਹ ਹੈ ਜੀ।
ਜੀ। ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।